ਬਹੁਤ ਹੀ ਸਤਿਕਾਰਯੋਗ
ਅੱਗੇ ਚੱਲੀਏ।
ਸਕੂਲ ਦੇ ਮੁਖੀ ਰਕੇਸ਼ ਗਰਗ ਜੀ, ਸਮੁੱਚੀ ਪੰਚਾਇਤ, ਗ੍ਰਾਮ ਪੰਚਾਇਤ ਸਮੁੱਚਾ ਸਟਾਫ ਤੇ ਪਿਆਰੇ ਨੰਨੇ ਮੁੰਨੇ ਬੱਚਿਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਨਮਸਤੇ। ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਇਹਦਾ ਸਰਕਾਰੀ ਪ੍ਰਾਇਮਰੀ ਸਕੂਲ 1 ਨਾਂ ਤੇ ਇਹਨੂੰ ਪਿੰਡ ਦੇ ਵਿੱਚ, ਇਹ ਤੁਹਾਡੇ ਵੀ ਦੋ ਨਾਂ ਹੋਣਗੇ, ਖੂਹ ਵਾਲੇ ਸਕੂਲ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਇਹ ਖੂਹ ਵਾਲੇ ਸਕੂਲ ਦਾ ਵੀ ਇੱਕ ਇਤਿਹਾਸ ਹੈ ਕਿ ਪਿੰਡ ਮਲੋਟ ਦੇ ਵਿੱਚ ਸਰਕਾਰੀ ਬਿਲਡਿੰਗ ਨਹੀਂ ਸੀ, ਸਾਂਝੀਆਂ ਥਾਵਾਂ ਤੇ ਕਲਾਸਾਂ ਲੱਗਦੀਆਂ ਹੁੰਦੀਆਂ ਸਨ। ਇਹ ਸਕੂਲ ਦੇ ਨਾਲ ਮੇਰਾ ਤਾਂ ਨਹੀਂ, ਮੇਰੀ ਧਰਮ ਪਤਨੀ ਦਾ ਰਿਸ਼ਤਾ ਜੁੜਿਆ ਹੋਇਆ ਸੀ। ਇਹ ਸਕੂਲ ਦੀ ਬਿਲਡਿੰਗ ਜਦੋਂ ਹੋਂਦ ਦੇ ਵਿੱਚ ਆਈ ਹੈ, ਇੱਥੇ ਪਾਥੀਆਂ ਪੱਥੀਆਂ ਜਾਂਦੀਆਂ ਸਨ, ਪਖਤਨਾਂ ਸਨ। ਬੜੀ ਜੱਦੋ-ਜਹਿਦ ਨਾਲ ਇਹ ਸਕੂਲ ਦੀ ਬਿਲਡਿੰਗ ਜਿਹੜੀ ਹੈਗੀ ਹੈ, ਉਹ ਹੋਂਦ ਦੇ ਵਿੱਚ ਆਈ ਹੈ। ਤੇ ਅੱਜ ਬੜੀ ਖੁਸ਼ੀ ਹੋ ਰਹੀ ਹੈ ਜਦੋਂ ਸਕੂਲ ਦੇ ਚਾਰ ਚੁਫੇਰੇ ਨਿਗਾਹ ਮਾਰੀ ਦੀ ਹੈ ਤਾਂ ਮਨ ਗਦਗਦ ਹੋ ਉੱਠਦਾ ਹੈ ਕਿ ਇਹ ਉਹੀ ਸਕੂਲ ਹੈ, ਸੱਚ ਨਹੀਂ ਹੁੰਦਾ। ਦੂਜੀ ਖੁਸ਼ੀ ਇਹ ਕਿ 26 ਜਨਵਰੀ ਤੇ 15 ਅਗਸਤ ਦੋ ਦਿਨ ਮਨਾਏ ਜਾਂਦੇ ਆ ਸਰਕਾਰੀ ਤੌਰ ਤੇ ਦਾਣਾ ਮੰਡੀ ਦੇ ਵਿੱਚ। ਉਹਦੇ ਵਿੱਚ ਮੈਂ ਵੀ ਕਿਸੇ ਸਮੇਂ ਸਰਗਰਮ ਸੀਗਾ। ਆਹ ਤੁਹਾਡੇ ਅਧਿਆਪਕ ਖੜੇ ਆ ਸੰਜੀਵ ਜੀ, ਇਹ ਤੁਹਾਡੇ ਵਾਂਗੂ ਨੰਨੇ ਮੁੰਨੇ ਸਰਕਾਰੀ ਹਾਈ ਸਕੂਲ ਮੰਡੀ ਹਾਜੀ ਰਾਮ ਦੇ ਵਿਦਿਆਰਥੀ ਸੀਗੇ, ਬੜੇ ਆਗਿਆਕਾਰ ਸੀਗੇ। ਹੁਣ ਵੀ ਇਹਨਾਂ ਦਾ ਸੁਭਾਅ, ਇਹਨਾਂ ਦੇ ਗੁਣ ਮੈਂ ਉਵੇਂ ਹੀ ਦੇਖਦਾ। ਕਹਿਣ ਦਾ ਭਾਵ ਕਿ ਸਕੂਲ ਦੇ ਗੇਟ ਦੇ ਉੱਤੇ ਲਿਖਿਆ ਹੁੰਦਾ, "ਸਿੱਖਣ ਲਈ ਆਓ ਤੇ ਸੇਵਾ ਲਈ ਜਾਓ।" ਇੱਥੇ ਤੁਸੀਂ ਸਿੱਖਣ ਲਈ ਆਉਂਦੇ ਆ, ਤੁਹਾਡੇ ਵਿੱਚ ਬਹੁਤ ਕੁਛ ਹੈ। ਅਫਸਰ ਵੀ ਬੈਠੇ ਆ ਤੁਸੀਂ, ਦੇਸ਼ ਦੀ ਵਾਗਡੋਰ ਵੀ ਸੰਭਾਲਣੀ ਹੈ, ਬੜਾ ਕੁਛ ਹੈ। ਸਿੱਖਣ ਲਈ ਆਉਣਾ, ਸੇਵਾ ਲਈ ਜਾਣਾ ਹੈ। ਇਹ ਤੁਹਾਡੇ ਲਈ ਤਿੰਨ ਬੱਚੇ ਪ੍ਰੇਰਨਾ ਦੇ ਸਰੋਤ ਹੈ। ਜਦੋਂ ਕੋਈ ਬੱਚਾ ਪ੍ਰਾਪਤੀ ਕਰਦਾ ਕਿਸੇ ਸਕੂਲ ਪ੍ਰਤੀ, ਬੱਚਿਆਂ ਦਾ ਨਾਂ ਤਾਂ ਹੁੰਦਾ ਹੀ ਹੁੰਦਾ ਹੈ, ਤਾਂ ਸਟਾਫ ਦਾ ਨਾਂ, ਪਿੰਡ ਦਾ ਨਾਂ ਵੀ ਹੁੰਦਾ ਹੈ। ਸੋ ਬਹੁਤ ਹੀ ਵਧਾਈ ਦੇ ਪਾਤਰ ਹੋ ਤੁਸੀਂ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਪ੍ਰਾਇਮਰੀ ਸਕੂਲ ਦੇ ਵਿਦਿਆਰਥੀਆਂ ਨੇ ਗਣਤੰਤਰ ਦਿਵਸ 76ਵਾਂ ਜਿਹੜਾ ਸੀਗਾ ਮਨਾਇਆ ਗਿਆ ਦਾਣਾ ਮੰਡੀ ਦੇ ਵਿੱਚ, ਉਹਦੇ ਵਿੱਚ ਨਾਮ ਖੱਟਿਆ। ਸਾਰਾ ਸਟਾਫ ਵਧਾਈ ਦਾ ਪਾਤਰ ਹੈ, ਇਹਨਾਂ ਬੱਚਿਆਂ ਦੇ ਵਧਾਈ ਦੇ ਪਾਤਰ, ਮਾਪੇ ਵਧਾਈ ਦੇ ਪਾਤਰ ਹੈ ਤੇ ਨਾਲ ਨਾਲ ਮੈਂ ਤਾਂ ਕਹੂੰਗਾ ਕਿ ਗ੍ਰਾਮ ਪੰਚਾਇਤ ਵੀ ਵਧਾਈ ਦੀ ਪਾਤਰ ਹੈ। ਕਿ ਮੈਂ ਦੇਖਿਆ ਕਿ ਜਿਵੇਂ ਪਿਛਲੇ 5 ਸਾਲਾਂ ਤੋਂ ਜਾਂ ਹੁਣ ਅਗਲੇ 5 ਸਾਲ ਦੀ ਟਰਮ ਸ਼ੁਰੂ ਹੋਈ ਹੈ, ਜਿਵੇਂ ਇਹਨਾਂ ਦੀ ਸ਼ਮੂਲੀਅਤ ਹੈ, ਜਿਵੇਂ ਇਹਨਾਂ ਦਾ ਆਸ਼ੀਰਵਾਦ ਹੈ ਸਕੂਲਾਂ ਦੇ ਬੱਚਿਆਂ ਪ੍ਰਤੀ, ਇਸ ਤੋਂ ਪਹਿਲਾਂ ਮੈਨੂੰ ਤਾਂ ਦੇਖਣ ਨੂੰ ਨਹੀਂ ਮਿਲਿਆ। ਆ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਹੈ ਗ੍ਰਾਮ ਪੰਚਾਇਤ ਨੇ। ਇਹ ਵੀ ਇੱਕ ਇਤਿਹਾਸ ਮੈਂ ਕਹੂੰਗਾ ਕਿ ਇਹਨਾਂ ਨੇ ਰਚਿਆ ਹੈ ਗ੍ਰਾਮ ਪੰਚਾਇਤ ਨੇ, ਕਿ ਜਦੋਂ ਕੋਈ ਬੱਚਾ ਕਿਸੇ ਸਕੂਲ ਦਾ ਪ੍ਰਾਪਤੀ ਕਰਦਾ ਹੈ, ਉਹਨੂੰ ਸਕੂਲ ਦੇ ਵਿੱਚ ਜਾ ਕੇ ਐਪਰੀਸ਼ੀਏਟ ਕੀਤਾ ਜਾਂਦਾ। ਤੇ ਜਦੋਂ ਗ੍ਰਾਮ ਪੰਚਾਇਤ ਦੀ ਪ੍ਰਸ਼ੰਸਾ, ਉਹਨਾਂ ਦਾ ਆਸ਼ੀਰਵਾਦ ਬੱਚਿਆਂ ਤੇ ਹੋਵੇ, ਸਕੂਲ ਤੇ ਹੋਵੇ, ਤਾਂ ਫਿਰ ਉਹ ਭਲਾ ਕਿਵੇਂ ਹੋ ਸਕਦਾ ਕਿ ਸਕੂਲ ਤਰੱਕੀ ਨਾ ਕਰੇ? ਸੋ ਮੈਂ ਸਾਰੇ ਬੱਚਿਆਂ ਦੇ ਉਜਲੇ ਭਵਿੱਖ ਲਈ ਸ਼ੁਭ ਕਾਮਨਾਵਾਂ ਕਰਦਾ ਹਾਂ ਅਤੇ ਭਵਿੱਖ ਲਈ ਵੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਲੋਟ 1 ਪ੍ਰਾਪਤੀਆਂ ਕਰਦਾ ਰਹੇ, ਆਪਣਾ ਨਾਮ, ਆਪਣੇ ਸਕੂਲ ਦਾ ਨਾਮ, ਆਪਣੇ ਮਾਪਿਆਂ ਦਾ ਨਾਮ ਤੇ ਪਿੰਡ ਦਾ ਨਾਮ ਰੋਸ਼ਨ ਕਰੇ। ਧੰਨਵਾਦ।